ਹੈ। ਇਤਿਹਾਸ ਗਵਾਹ ਹੈ ਕਿ 500 ਸਾਲ ਪਹਿਲੇ ਭਾਵੇਂ ਮੁਗਲਾਂ ਦੇ ਹੋਏ ਜ਼ੁਲਮ ਹੋਣ, ਭਾਵੇਂ 250 ਸਾਲ ਦੀ ਬ੍ਰਿਟਿਸ਼ ਹਕੂਮਤ ਦੀ ਕਹਿਰ ਢਾਇਆ, ਸਾਡੇ ਪੰਜਾਬੀਆਂ ਨੇ ਬੜੇ ਹੀ ਹੌਸਲੇ ਅਤੇ ਦਲੇਰੀ ਨਾਲ ਹਰ ਮੁਸ਼ਕਿਲ ਦਾ ਸਾਹਮਣਾ ਕੀਤਾ ਹੈ। ਦੋਸਤੋ, ਗੱਲ ਇੱਥੇ ਹੀ ਨਹੀਂ ਮੁੱਕ ਜਾਂਦੀ। ਸ਼ਾਇਦ ਤੁਸੀਂ ਸਮਝ ਗਏ ਹੋਵੋਗੇ, ਮੈਂ ਗੱਲ ਕਰਨਾ ਚਾਹੁੰਦੀ ਹਾਂ ਜਲਿਆਂਵਾਲੇ ਬਾਗ ਦੀ ਉਸ ਖੂਨੀ ਸਾਕੇ ਦੀ, ਜਿਸ ਦੀ ਕਰੂਰਤਾ ਹਜੇ ਵੀ ਦਿਲਾਂ ਨੂੰ ਝੰਜੋੜਦੀ ਹੈ। ਹਜ਼ਾਰਾਂ ਮਾਸੂਮਾਂ ਦੀ ਗੋਲੀਆਂ ਨਾਲ ਹੋਈ ਮੌਤ, ਕੰਨਾਂ ਵਿੱਚ ਚੀਕਾਂ ਹੱਲੇ ਵੀ ਵੱਜਦੀਆਂ ਹਨ ਅਤੇ ਸਾਡੀ ਆਤਮਾ ਨੂੰ ਝੰਜੋੜ ਕੇ ਰੱਖ ਦਿੰਦੀਆਂ ਹਨ। ਜੇ ਅਸੀਂ ਗੌਰ ਨਾਲ ਵੇਖੀਏ ਤੇ ਕੀ ਸਾਡੀ ਸੱਚ ਦੀ ਜਿਹੜੀ ਜਾਣਕਾਰੀ ਹੈ, ਉਹ ਕਾਫੀ ਹੈ? ਹਜ਼ਾਰਾਂ ਮਾਸੂਮਾਂ ਦੀ ਹੋਈ ਕਰੂਰਤਾ ਦਾ ਸਾਨੂੰ ਗਿਆਨ ਹੈ, ਪਰ ਕੀ ਕਿਸੇ ਨੇ ਇਤਿਹਾਸ ਦੇ ਪੰਨੇ ਫਰੋਲ ਕੇ ਹੋਰ ਅੱਗੇ ਸੱਚ ਜਾਣਨ ਦੀ ਕੋਸ਼ਿਸ਼ ਕੀਤੀ? ਸਾਨੂੰ ਜਿੰਨਾ ਵੀ ਪੜ੍ਹਾਇਆ ਜਾਂਦਾ ਹੈ, ਜਿੰਨਾ ਵੀ ਸੁਣਾਇਆ ਜਾਂਦਾ ਹੈ, ਅਸੀਂ ਸੁਣ ਲੈਂਦੇ ਹਾਂ, ਪੜ੍ਹ ਲੈਂਦੇ ਹਾਂ। ਇਤਿਹਾਸ ਦੀ ਇਹ ਕੱਚੀ ਪੱਕੀ ਖਿਚੜੀ ਅਸੀਂ ਆਪੇ ਵੀ ਖਾ ਲੈਂਦੇ ਹਾਂ ਤੇ ਇਹੀ ਅੱਧ ਕੱਚੀ ਖਿਚੜੀ ਅਸੀਂ ਆਪਣੇ ਬੱਚਿਆਂ ਨੂੰ ਖਵਾ ਕੇ ਵੀ ਸੰਤੋਖ ਕਰ ਲੈਂਦੇ ਹਾਂ। ਐਸੇ ਮੰਤਵ ਨੂੰ ਪੂਰਾ ਕਰਨ ਲਈ 19 ਅਪ੍ਰੈਲ 2025 ਨੂੰ ਕੇਸਰੀ 2 ਰਿਲੀਜ਼ ਕੀਤੀ ਗਈ। ਕਹਿੰਦੇ ਹਨ, ਫਿਲਮਾਂ ਸਮਾਜ ਦੀਆਂ ਆਇਨਾ ਹੁੰਦੀਆਂ ਹਨ। ਦੋਸਤੋ, ਇਹ ਫਿਲਮ ਬੜੇ ਹੀ ਗੰਭੀਰ ਅਤੇ ਸੰਵੇਦਨਸ਼ੀਲ ਤਰੀਕੇ ਨਾਲ ਜਲਿਆਂਵਾਲੇ ਬਾਗ ਵਿੱਚ ਹੋਏ ਸਾਕੇ ਦੀ ਅਣਕਹੇ ਪਹਿਲੂਆਂ ਉੱਤੇ ਨੂੰ ਉਜਾਗਰ ਕਰਦੀ ਹੈ ਅਤੇ ਲੋਕਾਂ ਨੂੰ ਦਰਸਾਉਂਦੀ ਹੈ। ਮੈਂ ਆਪੇ ਵੀ ਇਹ ਫਿਲਮ ਵੇਖੀ ਹੈ ਤੇ ਮੈਂ ਅਪੀਲ ਕਰਦੀ ਹਾਂ ਕਿ ਮੇਰੇ ਸਾਰੇ ਭੈਣ ਤੇ ਭਰਾ ਆਪਣੇ ਪਰਿਵਾਰਾਂ ਸਮੇਤ ਇਹ ਫਿਲਮ ਵੇਖ ਕੇ ਆਉਣ ਤੇ ਮੈਂ ਤੁਹਾਨੂੰ ਯਕੀਨ ਦਿਲਾਨੀ ਹਾਂ ਕਿ ਇਹ ਫਿਲਮ ਤੁਹਾਡੇ ਹਿਰਦੇ ਨੂੰ ਛੂਹ ਜਾਏਗੀ। ਤੁਹਾਨੂੰ ਆਪਣੇ ਪੰਜਾਬੀ, ਆਪਣੇ ਭਾਰਤੀ ਹੋਣ ਤੇ ਮਾਣ ਹੋਵੇਗਾ। ਇਸ ਨਾਲ ਇੱਕ ਹੋਰ ਕੰਮ ਹੋਵੇਗਾ ਕਿ ਜਿਹੜੇ ਲੋਕ ਇਹੋ ਜਿਹੀਆਂ ਫਿਲਮਾਂ ਬਣਾਉਂਦੇ ਹਨ, ਅਸੀਂ ਇਹਨਾਂ ਫਿਲਮਾਂ ਨੂੰ ਵੇਖ ਕੇ ਉਹਨਾਂ ਨੂੰ ਇਨਕਰੇਜ ਕਰਾਂਗੇ, ਉਹਨਾਂ ਦਾ ਹੌਸਲਾ ਵਧੇਗਾ ਤੇ ਇਸ ਨਾਲ ਅਸੀਂ ਆਪਣੀ ਬੱਚਿਆਂ ਦੇ ਤੇ ਆਪਣੀ ਆਉਣ ਵਾਲੀ ਪੀੜ੍ਹੀਆਂ ਨੂੰ ਇੱਕ ਨਵੇਂ ਰਸਤੇ ਦਿਖਾਉਣ ਵਿੱਚ ਸਫਲ ਹੋਵਾਂਗੇ। ਸੋਹਣੇ ਤਰੀਕੇ ਨਾਲ ਉਹਨਾਂ ਦਾ ਮਾਰਗਦਰਸ਼ਨ ਹੋ ਸਕੇਗਾ। ਐਸੇ ਨਾਲ ਮੈਂ ਆਪਣੀ ਗੱਲ ਪੂਰੀ ਕਰਨੀ ਹਾਂ। ਭਾਰਤ ਮਾਤਾ ਦੀ ਜੈ ਹੋ।